Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਕੈਨੇਡਾ ਦੀਆਂ ਫੈਡਰਲ ਚੋਣਾਂ ਦੇ ਨਤੀਜੇ ਕੱਲ੍ਹ ਆ ਗਏ ਹੈ ਔਰ ਉਹਨਾਂ ਨਤੀਜਿਆਂ ਤੋਂ ਆਸ ਦੇ ਮੁਤਾਬਕ ਹੀ ਜਿਹੜੀ ਹੈ ਲਿਬਰਲ ਪਾਰਟੀ ਸਭ ਤੋਂ ਅੱਗੇ ਰਹੀ ਹੈ। ਬੇਸ਼ੱਕ ਉਹ ਬਹੁਮਤ ਤੱਕ ਨਹੀਂ ਪਹੁੰਚ ਸਕੀ, ਪਰ ਸਭ ਤੋਂ ਵੱਡੀ ਪਾਰਟੀ ਬਣ ਕੇ ਉਹ ਉੱਭਰੀ ਹੈ ਤੇ ਉਸ ਨੇ ਤਰਤਾਲੀ ਪੁਆਇੰਟ ਪੰਜ ਪਰਸੈਂਟ ਤਰਤਾਲੀ ਪੁਆਇੰਟ ਪੰਜ ਫੀਸਦੀ ਵੋਟਾਂ ਹਾਸਲ ਕੀਤੀਆਂ। ਤੇ ਕੰਜ਼ਰਵੇਟਿਵ ਪਾਰਟੀ, ਜਿਸ ਦੇ ਬਾਰੇ ਅਨੁਮਾਨ ਤਾਂ ਬਹੁਤ ਘੱਟ ਸੀ, ਪਰ ਉਹ ਅਨੁਮਾਨਾਂ ਤੋਂ ਕਾਫੀ ਵੱਧ ਸੀਟਾਂ ਲੈ ਗਈ, ਇੱਕ ਸੌ ਚੁਤਾਲੀ ਸੀਟਾਂ ਉਸਨੇ ਜਿੱਤੀਆਂ ਔਰ ਉਹਨਾਂ ਨੂੰ ਇਕਤਾਲੀ ਪੁਆਇੰਟ ਚਾਰ ਫੀਸਦੀ ਜਿਹੜੇ ਆ ਵੋਟ ਮਿਲੇ। ਵੈਸੇ ਤਾਂ ਮੁੱਖ ਤੌਰ ਤੇ ਚਾਰ ਪਾਰਟੀਆਂ ਜਿਹੜੀਆਂ ਹੈਗੀਆਂ, ਉਹਨਾਂ ਨੇ ਇਹਨਾਂ ਚੋਣਾਂ ਵਿੱਚ ਆਪਣੀ ਜਿੱਤ ਦਰਜ ਕੀਤੀ ਹੈ। ਜਿਸ ਤਰ੍ਹਾਂ ਲਿਬਰਲ ਪਾਰਟੀ ਨੂੰ ਇੱਕ ਸੌ ਅਠਾਹਠ ਸੀਟਾਂ ਮਿਲੀਆਂ, ਕੰਜ਼ਰਵੇਟਿਵ ਪਾਰਟੀ ਨੂੰ ਇੱਕ ਸੌ ਚੁਤਾਲੀ ਸੀਟਾਂ ਮਿਲੀਆਂ ਤੇ ਜਿਹੜੀ ਕਿ ਬੀ ਕਿਊ ਪਾਰਟੀ ਹੈ ਉਸ ਨੂੰ ਤੇਈ ਸੀਟਾਂ ਮਿਲੀਆਂ। ਐਨ ਡੀ ਪੀ, ਜਿਸ ਤੇ ਬੜੀ ਆਸ ਸੀਗੀ, ਔਰ ਉਸ ਨੂੰ ਸਿਰਫ ਸੱਤ ਸੀਟਾਂ ਮਿਲੀਆਂ ਤੇ ਗ੍ਰੀਨਜ਼ ਨੂੰ ਇੱਕ ਸੀਟ ਮਿਲੀ ਹੈ। ਇਹ ਜਿਹੜੀ ਸਾਰੀ ਸਥਿਤੀ ਬਣੀ ਹੈ, ਲਗਭਗ ਤਿੰਨ ਸੌ ਤਰਤਾਲੀ ਸੀਟਾਂ ਜਿਹੜੀਆਂ ਹਾਊਸ ਆਫ ਕਾਮਨਸ ਦੀਆਂ, ਉਹਨਾਂ ਵਿੱਚ ਇਸ ਵੇਲੇ ਪਾਰਟੀਆਂ ਦੀ ਇਹ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਲਿਬਰਲ ਪਾਰਟੀ ਕਿਹੜੀ ਪਾਰਟੀ ਨਾਲ ਰਲ ਕੇ ਸਰਕਾਰ ਬਣਾਉਂਦੀ ਹੈ, ਕਿਉਂਕਿ ਪਿਛਲੀ ਜਸਟਿਨ ਟਰੂਡੋ ਦੀ ਸਰਕਾਰ ਵੀ ਐਨ ਡੀ ਪੀ ਦੇ ਜਿਹੜੇ ਹੈ ਸਹਿਯੋਗ ਨਾਲ ਬਣੀ ਸੀ। ਤਾਂ ਹੁਣ ਕਿਹੜੀ ਕਿਹੜੀ ਪਾਰਟੀ ਇਸ ਨਾਲ ਸਹਿਯੋਗ ਕਰਦੀ ਹੈ ਤੇ ਇਸ ਦੇ ਜਿਹੜੇ ਲੀਡਰ ਹੈ, ਜਿਨ੍ਹਾਂ ਨੇ ਪਾਰਟੀ ਨੂੰ ਮਾਰਕ ਕਾਰਨੀ ਇਸ ਸਥਿਤੀ ਤੇ ਪਹੁੰਚਾਇਆ ਕਿ ਉਹ ਚੌਥੀ ਵਾਰ ਸੱਤਾ ਵਿੱਚ ਆਈ ਹੈ, ਤੇ ਉਹਨਾਂ ਦੇ ਅਗਵਾਈ ਦੇ ਵਿੱਚ ਲਿਬਰਲ ਪਾਰਟੀ ਤੇ ਕੈਨੇਡਾ ਕਿਸ ਤਰ੍ਹਾਂ ਅੱਗੇ ਵੱਧਦਾ ਤੇ ਉਹ ਕਿਹੜੀਆਂ-ਕਿਹੜੀਆਂ ਨੀਤੀਆਂ ਅੱਗੇ ਲੈ ਕੇ ਆਉਂਦੇ ਆ ਤੇ ਅਮਰੀਕਾ ਨਾਲ ਜਿਸ ਕਿਸਮ ਦਾ ਤਣਾਅ ਬਣਿਆ ਹੋਇਆ ਉਸ ਦੇ ਵਿੱਚ ਉਹ ਕਿਸ ਤਰ੍ਹਾਂ ਕੈਨੇਡਾ ਨੂੰ ਕੱਢ ਕੇ ਅੱਗੇ ਲੈ ਕੇ ਜਾਂਦੇ ਆ, ਇਹ ਸਾਰੀਆਂ ਜਿਹੜੀਆਂ ਪ੍ਰਸਥਿਤੀਆਂ ਬਣੀਆਂ ਉਹਨਾਂ ਤੇ ਅਸੀਂ ਚਰਚਾ ਕਰਾਂਗੇ। ਔਰ ਖਾਸ ਕਰਕੇ ਦੇਖਣ ਵਾਲੀ ਗੱਲ ਹੈ ਕਿ ਜਿਹੜੇ ਸਾਊਥ ਏਸ਼ੀਅਨ ਇੱਥੇ ਲੋਕ ਨੇ, ਇਮੀਗ੍ਰੈਂਟਸ, ਉਹਨਾਂ ਵਿੱਚੋਂ ਪੰਜਾਬੀ ਜਿਹੜੇ ਹੈ ਉਹਨਾਂ ਦੀ ਗਿਣਤੀ ਸਭ ਤੋਂ ਵੱਧ ਹੈ ਔਰ ਉਹਨਾਂ ਨੂੰ ਬਕਾਇਦਾ ਜਿਹੜੀਆਂ ਪੈਂਹਠ ਸੀਟਾਂ ਲੜੀਆਂ ਸੀ ਵੱਖ-ਵੱਖ ਪਾਰਟੀਆਂ ਤੋਂ ਉਹਨਾਂ ਨੇ, ਪਰ ਉਹਨਾਂ ਨੂੰ ਬਾਈ ਸੀਟਾਂ ਤੇ ਜਿੱਤ ਪ੍ਰਾਪਤ ਹੋਈ ਹੈ। ਤੇ ਮੁੱਖ ਤੌਰ ਤੇ ਉਹਨਾਂ ਦੀ ਜਿਹੜੀ ਜਿੱਤ ਹੈ ਉਹ ਅੰਟਾਰੀਓ ਸੂਬੇ 'ਚ, ਅਲਬਰਟਾ 'ਚ, ਬ੍ਰਿਟਿਸ਼ ਕੋਲੰਬੀਆ ਤੇ ਕਿਊਬਿਕ 'ਚ ਹੈ ਜਿਹੜੇ ਉਹਨਾਂ ਨੂੰ ਸੀਟਾਂ ਮਿਲੀਆਂ ਹੈਗੀਆਂ, ਤੇ ਬਰੈਂਪਟਨ ਦੇ ਵਿੱਚ ਜਿਹੜੀਆਂ ਪੰਜ ਸੀਟਾਂ ਇੱਥੋਂ ਦੀਆਂ, ਉਹ ਪੰਜ ਦੀਆਂ ਪੰਜ ਜਿਹੜੀਆਂ ਪੰਜਾਬੀਆਂ ਨੇ ਜਿੱਤੀਆਂ ਹੈਗੀਆਂ, ਵੱਖ-ਵੱਖ ਜਿਹੜੇ ਨਾਰਥ, ਈਸਟ, ਵੈਸਟ, ਸਾਊਥ ਔਰ ਸੈਂਟਰਲ। ਸੋ ਇਹ ਸਾਰੀ ਸਥਿਤੀ ਦੇ ਵਿੱਚ ਪੰਜਾਬੀਆਂ ਦੀ ਕੀ ਭੂਮਿਕਾ ਰਹੇਗੀ, ਇਮੀਗ੍ਰੇਸ਼ਨ ਦੀਆਂ ਨੀਤੀਆਂ ਕਿਸ ਤਰ੍ਹਾਂ ਦੀਆਂ ਰਹਿਣਗੀਆਂ ਮਾਰਕ ਕਾਰਨੀ ਦੀ ਸਰਕਾਰ ਦੀਆਂ, ਔਰ ਬਾਕੀ ਦੇ ਜਿਹੜੇ ਆਰਥਿਕ ਸੰਬੰਧ ਆ ਬਾਕੀ ਦੇਸ਼ਾਂ ਨਾਲ, ਔਰ ਜਿਹੜਾ ਟੈਰਿਫ ਦਾ ਮਾਮਲਾ ਹੈ ਔਰ ਉਸ ਨੂੰ ਕਿਸ ਤਰ੍ਹਾਂ ਨਜਿੱਠਿਆ ਜਾਂਦਾ, ਇਹ ਸਾਰੇ ਦੇ ਉੱਤੇ ਅਸੀਂ ਅੱਜ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਕੈਨੇਡਾ ਦੇ ਉੱਘੇ ਵਕੀਲ, ਵਾਤਾਵਰਨ ਪ੍ਰੇਮੀ, ਸੋਸ਼ਲ ਐਕਟਿਵਿਸਟ ਤੇ ਖਾਸ ਕਰਕੇ ਜਮਹੂਰੀਅਤ ਨੂੰ ਪੱਕੇ ਪੈਰੀਂ ਕਰਨ ਤੇ ਜਮਹੂਰੀਅਤ 'ਚ ਆ ਰਹੇ ਜਿਹੜੇ ਵਿਗਾੜ ਹੈ ਉਹਨਾਂ ਦੇ ਪ੍ਰਤੀ ਉਹ ਹਮੇਸ਼ਾ ਹੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ, HARMINDER DHILLON ਜੀ। ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹ ਇਹ ਸਾਰੇ ਦੇ ਬਾਰੇ ਕੀ ਸੋਚਦੇ ਆ, ਉਹਨਾਂ ਦਾ ਕੀ ਨਜ਼ਰੀਆ ਤੇ ਕੀ ਉਹ ਇਹਦੇ ਰਾਹੀਂ ਤਬਦੀਲੀਆਂ ਦੇਖਦੇ ਆ ਕਿ ਕੈਨੇਡਾ ਦੀਆਂ ਨੀਤੀਆਂ ਦੇ ਵਿੱਚ ਤੇ ਕੈਨੇਡਾ ਦੇ ਜਿਹੜੇ ਬਾਹਰ ਕੌਮਾਂਤਰੀ ਸੰਬੰਧ ਨੇ ਭਾਰਤ ਨਾਲ, ਚੀਨ ਨਾਲ, ਯੂਰਪ ਨਾਲ ਤੇ ਅਮਰੀਕਾ ਨਾਲ ਕਿਸ ਤਰ੍ਹਾਂ ਦੇ ਰਹਿਣ ਵਾਲੇ ਆ, ਇਹ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ। ਢਿੱਲੋਂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੰਡੂ ਜੀ।
ਇਹ ਢਿੱਲੋਂ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਕੁਛ ਇਹਨਾਂ ਚੋਣਾਂ ਵਿੱਚ ਨਤੀਜੇ ਆਏ? ਕਿਉਂਕਿ ਪਹਿਲਾਂ ਜਿਸ ਤਰ੍ਹਾਂ ਦੇ ਸਰਵੇ ਆ ਰਹੇ ਸੀ ਉਸ ਤੋਂ ਤਾਂ ਇਹ ਲੱਗ ਰਿਹਾ ਸੀਗਾ ਕਿ ਜਿਹੜੀ ਲਿਬਰਲ ਪਾਰਟੀ ਹੈ ਇਸ ਨੂੰ ਕੱਲੀ ਨੂੰ ਹੀ ਬਹੁਮਤ ਮਿਲ ਜਾਏਗਾ, ਪਰ ਹੁਣ ਜਿਹੜੀ ਸਥਿਤੀ ਬਣੀ ਹੈ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਬਿਲਕੁਲ। ਅਹ ਜੇ ਜੰਡੂ ਸਾਹਿਬ ਤੁਸੀਂ ਨਾ ਦ- ਅਹ, ਜਨਵਰੀ ਵਿੱਚ ਇਹੀ ਆਪਾਂ ਗੱਲਬਾਤ ਕਰਦੇ ਤਾਂ ਉਦੋਂ ਲਿਬਰਲ ਹਾਰਟ ਪਾਰਟੀ ਦਾ ਬਹੁਤ ਹਾਲ ਮਾੜਾ ਸੀ ਤੇ ਇਹਨਾਂ ਨੂੰ ਤਕਰੀਬਨ ਤੀਹ ਤੋਂ ਚਾਲੀ ਸੀਟਾਂ ਵੀ ਮ- ਮਸਾਂ ਮਿਲਣੀਆਂ ਸੀ। ਉਹ ਤੋਂ ਬਾਅਦ ਜਸਟਿਨ ਟਰੂਡੋ ਨੇ ਰਿਜ਼ਾਈਨ ਕੀਤਾ, ਮਾਰਕ ਕਾਰਨੀ ਉਹਦੇ ਲੀਡਰ ਬਣੇ, ਫਿਰ ਉਹ ਦੋ ਮਹੀਨੇ ਦੇ ਵਿੱਚ ਵਿੱਚ ਹੀ ਉਧਰੋਂ ਟਰੰਪ ਦਾ ਆਉਣਾ, ਤੇ ਉਹ ਇਹ ਜਿਹੜੀ ਏਡੀ ਵੱਡੀ ਉਥਲ ਪੁਥਲ ਹੈ, ਮੇਰੇ ਖਿਆਲ ਇਹਦੀ ਕੋਈ ਮਿਸਾਲ ਨਹੀਂ ਮਿਲਦੀ ਕੈਨੇਡੀਅਨ ਪੋਲਿਟਿਕਸ ਦੇ ਇਤਿਹਾਸ ਵਿੱਚ, ਘੱਟੋ ਘੱਟ ਪਿਛਲੇ ਸੱਠ ਸੱਤਰ ਸਾਲਾਂ ਦੇ ਵਿੱਚ। ਤੇ ਜਿਹੜੇ ਜਦੋਂ ਡੋਨਲਡ ਟਰੰਪ ਦਾ ਥ੍ਰੈਟ ਆ ਗਿਆ ਤੇ ਬਹੁਤੇ ਜਿਹੜੇ ਕੈਨੇਡੀਅਨ ਸੀ ਉਹਨਾਂ ਦੇ ਮਨ 'ਚ ਇਹੀ ਸੀ ਕਿ ਡੋਨਲਡ ਟਰੰਪ ਨੂੰ ਕਿਵੇਂ ਉਹਦਾ ਮੁਕਾਬਲਾ ਕੀਤਾ ਜਾ ਸਕੇ। ਤੇ ਇਹ ਤਕਰੀਬਨ ਦੋ ਪਾਰਟੀਆਂ ਦੇ ਵਿੱਚ, ਭਾਵੇਂ ਸਾਡੇ ਪੰਜ ਨੈਸ਼ਨਲ ਪਾਰਟੀਆਂ ਨੇ, ਤਿੰਨ ਛੋਟੀ ਛੋਟੀਆਂ ਨੇ, ਐਨ ਡੀ ਪੀ ਤੇ ਗ੍ਰੀਨ ਤੇ ਬਲਾਕ, ਤੇ ਇਹ ਜਿਹੜਾ ਮੁਕਾਬਲਾ ਮੁੱਖ ਤੌਰ ਤੇ ਦੋ ਪਾਰਟੀਆਂ 'ਚ ਰਹਿ ਗਿਆ, ਲਿਬਰਲ ਪਾਰਟੀ ਤੇ ਕੰਜ਼ਰਵੇਟਿਵ ਪਾਰਟੀ ਦੇ ਵਿੱਚ। ਤੇ ਇਸ ਲਈ ਜਿਹੜੀ ਉਹਨਾਂ ਦੀ ਵੋਟਾਂ ਦੀ ਜਿਹੜੀ ਗਿਣਤੀ ਆ ਪਿਛਲੇ ਵਾਰ ਨਾਲੋਂ ਦੋਨਾਂ ਨੂੰ ਤਕਰੀਬਨ ਦਸ ਪਰਸੈਂਟ ਤੋਂ ਵੱਧ ਵੋਟਾਂ ਪਈਆਂ, ਤੇ ਇਸ ਲਈ ਇਹ ਬਹੁਤ ਹੀ ਅਹਿਮੀਅਤ ਵਾਲਾ ਕੈਨੇਡਾ ਦੇ ਪਿਛਲੇ ਸੱਤਰ ਅੱਸੀ ਸਾਲ ਤੋਂ ਚੋਣ ਜਿਹੜੀ ਚੋਣ ਹੈ, ਤੇ ਖਾਸ ਕਰਕੇ ਆਪਣੀ ਈਵਨ ਗਲੋਬਲ ਲੈਵਲ ਤੇ ਜਿਹੜੀ ਡੈਮੋਕ੍ਰੇਸੀ ਆ ਉਹਦੇ ਲਈ।
ਤਾਂ ਢਿੱਲੋਂ ਜੀ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਲਿਬਰਲ ਪਾਰਟੀ ਤਾਂ ਬਹੁਤ ਪੁਰਾਣੀ ਪਾਰਟੀ ਹੈ, ਪਰ ਕੰਜ਼ਰਵੇਟਿਵ ਪਾਰਟੀ ਤਾਂ ਦੋ ਹਜ਼ਾਰ ਤਿੰਨ ਦੇ ਵਿੱਚ ਹੀ ਬਣੀ ਹੈ ਕਹਿੰਦੇ।
ਨਹੀਂ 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 ਉਹਦਾ ਨਾਮ ਵੱਖਰਾ ਹੁੰਦਾ ਸੀ। ਉਹਦਾ ਨਾਮ ਹੁੰਦਾ ਸੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ।
ਅੱਛ-
ਇਹਨਾਂ ਨੇ ਫਿਰ ਆਪਣਾ ਨਾਮ ਬਦਲ ਕੇ, ਪਹਿਲਾਂ ਇਹਨਾਂ ਨੇ ਵਿੱਚੋਂ ਵਿੱਚੋਂ ਨਿਕਲ ਕੇ ਬਾਹਰ ਜਾ ਕੇ ਉਹਨੀ ਅਲੱਗ ਪਾਰਟੀ ਬਣਾ ਲਈ, ਦਸ ਕੁ ਸਾਲ ਉਹ ਅਲੱਗ ਲੜਦੇ ਰਹੇ ਤੇ ਫਿਰ ਉਹਨਾਂ ਨੇ ਬਾਅਦ ਚ ਦੋਨੇ ਪਾਰਟੀਆਂ ਇਕੱਠੀਆਂ ਕਰਕੇ ਉਹਦਾ ਨਾਮ ਬਦਲ ਲਿਆ। ਉਹ ਵੀ ਉਨੀ ਪੁਰਾਣੀ ਹੈ ਜਿੰਨੀ ਇਹ ਹੈ।
ਤਾਂ ਇਹ ਜੀ, ਇਹ ਉਹ ਤਾਂ ਅਠਾਰਾਂ ਸੌ ਸਤਾਹਠ ਚ ਬਣੀ ਲਿਬਰਲ ਪਾਰਟੀ ਦੇ ਬਾਰੇ ਤੇ ਜਿਹੜੀ।
ਬਸ ਉਹ ਲੈ ਦੇ ਕੇ ਉਦੋਂ ਦੀਆਂ ਉਹ ਚੱਲੀ ਬਰਾਬਰ ਹੀ ਚੱਲੀਆਂ ਆ ਰਹੀਆਂ ਦੋਨੇ।
ਜੀ, ਤਾਂ ਢਿੱਲੋਂ ਜੀ, ਜਿਸ ਤਰ੍ਹਾਂ ਤੁਸੀਂ ਇਹ ਸਾਰੀ ਦੱਸਿਆ ਹੈਗਾ, ਇਹਦੇ ਵਿੱਚ ਹੁਣ ਕਿਸ ਪਾਰਟੀ ਨਾਲ ਜਿਹੜਾ ਲਿਬਰਲ ਪਾਰਟੀ ਦਾ ਜਿਹੜਾ ਗੱਠਜੋੜ ਹੋਣ ਜਾ ਰਿਹਾ ਜਿਹਦੇ ਨਾਲ ਸਰਕਾਰ ਜਿਹੜੀ ਹੈ ਬਣ ਸਕੇ?
ਹਾਲੇ ਉਹਨਾਂ ਨੂੰ ਬਹੁਮਤ ਲਈ ਇੱਕ ਸੌ ਬਹੱਤਰ ਸੀਟਾਂ ਚਾਹੀਦੀਆਂ ਨੇ, ਉਹਨਾਂ ਦੇ ਕੋਲ ਇੱਕ ਸੌ ਉਣਹੱਤਰ ਹੈ, ਸੋ ਸਿਰਫ ਤਿੰਨ ਸੀਟਾਂ ਦੀ ਘਾਟ ਹੈ। ਤੇ ਹਾਲੇ ਕੋਈ ਤਕਰੀਬਨ ਦਸ ਦੇ ਕਰੀਬ ਸੀਟਾਂ ਜਿਹੜੀਆਂ ਉਹਨਾਂ ਤੇ ਗਿਣਤੀ ਹੋ ਰਹੀ ਹੈ, ਕਿਉਂਕਿ ਉਹਨਾਂ ਦੇ ਵਿੱਚ ਫਰਕ ਬਹੁਤ ਥੋੜ੍ਹਾ ਹੈ, ਇਸ ਲਈ ਉਹ ਗਿਣਤੀ ਕਿਉਂਕਿ ਹੱਥ ਨਾਲ ਕਰਦੇ ਨੇ, ਹੌਲੀ ਹੌਲੀ ਹੋ ਰਹੀ ਹੈ। ਉਦੋਂ ਜਿਹੜੇ ਡਾਕ ਰਾਹੀਂ ਆਏ ਹੁੰਦੇ ਨੇ ਬੈਲਟ, ਉਹਨਾਂ ਨੂੰ ਵੀ ਉਹ ਗਿਣਨਾ ਹੁੰਦਾ ਉਹਨਾਂ ਨੇ। ਸੋ ਹਾਲੇ ਦੋ ਤਿੰਨ ਦਿਨ ਲੱਗਣਗੇ ਪੂਰੀ ਹਰ ਵੋਟ ਗਿਣੀ ਜਾਣ ਨੂੰ, ਤੇ ਉਹਨਾਂ ਨੂੰ ਬੜੀ ਛੋਟੀ ਸੰਭਾਵਨਾ, ਪਰ ਹਾਲੇ ਸੰਭਾਵਨਾ ਹੈ ਕਿ ਸ਼ਾਇਦ ਲਿਬਰਲ ਪਾਰਟੀ ਨੂੰ ਜਿਹੜੀ ਆਪਣੀ ਮੈਜੋਰਟੀ ਮਿਲ ਜਾਏ। ਤੇ ਜੇ ਮੈਜੋਰਟੀ ਨਹੀਂ ਮਿਲੀ ਤੇ ਫਿਰ ਉਹਨਾਂ ਨੂੰ ਚਾਹੇ ਐਨ ਡੀ ਪੀ ਨਾਲ ਜਿਵੇਂ ਪਹਿਲਾਂ ਸੀ ਕੋਈ ਗੰਢ ਤੁੱਪ ਕਰਨੀ ਪਵੇ, ਜਾਂ ਜਿਹੜਾ ਬਲਾਕ ਕੁਬੈਕ ਵਾ ਉਹਦੇ ਨਾਲ, ਤੇ ਜਾਂ ਫਿਰ ਈਵਨ ਕੰਜ਼ਰਵੇਟਿਵ ਪਾਰਟੀ ਦੇ ਨਾਲ।
ਜੀ, ਇਹ ਤਾਂ ਢਿੱਲੋਂ ਜੀ, ਕਿਸ ਤਰ੍ਹਾਂ ਦਾ ਜਿਸ ਤਰ੍ਹਾਂ ਮਾਰਕ ਕਾਰਨੀ ਨੇ ਇਹ ਸਾਰਾ ਆਣ ਕੇ ਲਿਬਰਲ ਪਾਰਟੀ ਦੀ ਜਿਹੜੀ ਦਸ਼ਾ ਤੇ ਦਿਸ਼ਾ ਬਦਲ ਦਿੱਤੀ ਹੈ, ਤਾਂ ਉਹਨਾਂ ਦੇ ਹੁਣ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਬਦੀਲੀਆਂ ਅਹ, ਕਿਆਸ ਕਰਦੇ ਹੋ ਜਾਂ ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤਬਦੀਲੀਆਂ ਆਉਣਗੀਆਂ, ਬਹੁਤ ਤੇਜ਼ੀ ਨਾਲ ਆਉਣਗੀਆਂ ਤੇ ਸੰਭਾਵਨਾਵਾਂ ਹੋਰ ਵੀ ਬਹੁਤ ਜ਼ਿਆਦਾ ਨੇ। ਮਾਰਕ ਕਾਰਨੀ ਇੱਕ ਟਿਪੀਕਲ ਪੋਲੀਟੀਕਲ ਲੀਡਰ ਨਹੀਂ, ਉਹ ਤਾਂ ਪਹਿਲੀ ਵਾਰੀ ਚੋਣ ਲੜੀ ਉਹਨਾਂ ਨੇ। ਉਹਨਾਂ ਨੇ ਸਾਰੀ ਉਮਰ ਹੀ ਜਿਹਨੂੰ ਆਪਾਂ ਰਿਜ਼ਰਵ ਬੈਂਕ ਕਹਿੰਦੇ ਇੰਡੀਆ 'ਚ ਤੇ ਸਾਡੇ ਸੈਂਟਰਲ ਬੈਂਕ ਕਹਿੰਦੇ ਆ, ਤੇ ਉਹਦੇ ਵਿੱਚ ਲਗਾਈ ਆ। ਪੂਰੀ ਇਕੋਨਮੀ ਦੀ ਮੁਹਾਰਤ ਆ ਉਹਨਾਂ ਦੀ। ਤੇ ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਵੱਡੇ ਵੱਡੇ ਐਲਾਨ ਕਰਨਾ ਪਸੰਦ ਨਹੀਂ ਕਰਦੇ, ਉਹ ਕੰਮ ਕਰਨਾ ਪਸੰਦ ਕਰਦੇ ਆ। ਉਹਨਾਂ ਨੂੰ ਕੰਮ ਹੋਣਾ ਚਾਹੀਦਾ ਤੇ ਐਲਾਨ ਕੰਮ ਕਰਨ ਤੋਂ ਬਾਅਦ ਹੋਣਾ ਚਾਹੀਦਾ, ਨਾ ਕਿ ਤੁਸੀਂ ਐਲਾਨਾਂ ਦੀ ਝੜੀ ਲਾ ਦਿਓ ਤੇ ਮੁੜ ਕੇ ਉਹਨਾਂ ਵਿੱਚੋਂ ਕੋਈ ਸਿਰੇ ਨਾ ਚੜ੍ਹੇ। ਸੋ ਉਹ ਬੜੇ ਇੰਟੈਲੀਜੈਂਟ ਨੇ, ਹਾਰਵਰਡ ਤੋਂ ਪੜ੍ਹੇ ਹੋਏ, ਆਕਸਫੋਰਡ ਤੋਂ ਪੜ੍ਹੇ ਹੋਏ, ਪੀ ਐਚ ਡੀ ਕੀਤੀ ਹੋਈ ਹੈ, ਆਰਡਰ ਆਫ ਕੈਨੇਡਾ। ਜੰਡੂ ਸਾਹਿਬ, ਬੜੀ ਇੰਟਰਸਟਿੰਗ ਗੱਲ ਹੈ ਕਿ ਸਾਡੇ ਇੱਥੇ ਨਾਲ ਅਮਰੀਕਾ ਲੱਗਦਾ ਤੇ ਅਮਰੀਕਾ ਦੇ ਦੱਖਣ ਵਿੱਚ ਮੈਕਸੀਕੋ ਲੱਗਦਾ, ਤੇ ਜਿਹੜੇ ਹੁਣ ਸਾਡੇ ਪ੍ਰਾਈਮ ਮਿਨਿਸਟਰ ਹੈ ਉਹ ਵੀ ਪੀ ਐਚ ਡੀ ਨੇ ਇਕਨੋਮਿਕਸ ਦੀ, ਤੇ ਜਿਹੜੀ ਮੈਕਸੀਕੋ ਦੀ ਪ੍ਰੈਜ਼ੀਡੈਂਟ ਹੈ ਉਹ ਵੀ ਪੀ ਐਚ ਡੀ ਹੈ ਕਲਾਈਮੇਟ ਚੇਂਜ ਦੇ ਵਿੱਚ। ਤੇ ਜਿਹੜਾ ਅਮਰੀਕਾ, ਜਿਹਨੂੰ ਅਸੀਂ ਸਭ ਤੋਂ ਵ- ਵੱਧ ਉੱਨਤ ਦੇਸ਼, ਵੱਧ ਤੋਂ ਸਭ ਤੋਂ ਵੱਧ ਵਿਕਸਿਤ ਦੇਸ਼, ਵੱਡਾ ਦੇਸ਼ ਮੰਨਦੇ ਆ, ਉਹਨਾਂ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਉਹ ਇੱਕ ਕ੍ਰਿਮੀਨਲ ਕਨਵਿਕਟ ਹੋਇਆ ਹੋਇਆ, ਉਹ ਪੰਜ ਵਾਰੀ ਬੈਂਕਰਪਸੀ ਕਰ ਚੁੱਕਿਆ, ਉਹਦੇ ਛੇ ਵਾਰੀ ਡਿਵੋਰਸ ਹੋ ਚੁੱਕੇ ਆ, ਮਤਲਬ ਕੋਈ ਦੋਨਾਂ ਦਾ ਤਾਲਮੇਲ ਕੋਈ ਨਹੀਂ ਹੈ, ਉਹਦਾ ਕੰਮ ਨਿੱਤ ਝੂਠ ਬੋਲਣਾ। ਸੋ ਇਹ ਬੜੀ ਇੰਟਰਸਟਿੰਗ ਚੀਜ਼ ਹੈ, ਤੁਹਾਨੂੰ ਪੀ ਐਚ ਡੀ ਹੋਲਡਰ ਕਦੀ ਪ੍ਰਾਈਮ ਮਿਨਿਸਟਰ ਘੱਟ ਹੀ ਬਣਦੇ ਆ। ਤੇ ਮੇਰੇ ਖਿਆਲ ਕੈਨੇਡਾ ਬੜਾ ਸੁਭਾਗਾ ਆ ਕਿ ਇਹਨਾਂ ਨੂੰ ਮਾਰਕ ਕਾਰਨੀ ਵਰਗਾ ਕੰਪੀਟੈਂਟ ਬੰਦਾ ਮਿਲਿਆ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਉਹ ਆਪ ਕੰਪੀਟੈਂਟ ਨੇ, ਪ੍ਰੋਫੈਸ਼ਨਲ ਨੇ, ਤੇ ਉਹਨਾਂ ਦੀ ਜਿਹੜੀ ਬਣਨ ਵਾਲਾ ਮੰਤਰੀ ਮੰਡਲ ਹੈ ਉਹਦੇ 'ਚ ਵੀ ਉਹ ਜਿਹੜੇ ਪ੍ਰੋਫੈਸ਼ਨਲ ਲੋਕ ਹੋਣਗੇ ਉਹਨਾਂ ਨੂੰ ਤਰਜੀਹ ਦੇਣਗੇ?
ਹਾਂ, ਬਿਲਕੁਲ ਕੰਪੀਟੈਂਟ। ਜਦੋਂ ਤੁਸੀਂ ਮੰਤਰੀ ਮੰਡਲ ਬਣਾਉਣਾ ਹੁੰਦਾ, ਉਹ 'ਚ ਹੋਰ ਕਈ ਕੁਛ ਉਹਨਾਂ ਨੂੰ ਕਰਨਾ ਪੈਂਦਾ ਬੈਲੈਂਸ, ਬਈ ਅਹ, ਕੈਨੇਡਾ ਦੇ ਸਾਰੇ ਹਿੱਸਿਆਂ ਵਿੱਚੋਂ ਕੋਈ ਨਾ ਕੋਈ ਹੋਵੇ, ਅਹ, ਸਾਰੀ ਕਮਿਊਨਿਟੀਆਂ ਨੂੰ ਰਿਪਰੈਜ਼ੈਂਟੇਸ਼ਨ ਮਿਲੇ। ਤੇ ਪਰ ਇਹਦੇ ਬਾਵਜੂਦ ਵੀ ਉਹ ਅਹ, ਜੋ ਮੇਰੇ ਸੁਣਨ ਵਿੱਚ ਆਇਆ ਹੈ, ਉਹ ਅੱਧੀਆਂ ਔਰਤਾਂ ਜ਼ਰੂਰ ਰੱਖਣਗੇ ਤੇ ਨਾਲ ਇਹਦੇ ਉਹ ਕੰਪੀਟੈਂਸੀ ਤੇ ਮੈਰਿਟ ਨੂੰ ਬਹੁਤ ਤਰਜੀਹ ਦੇਣਗੇ।
ਤੇ ਯੂਰਪ ਨਾਲ ਜਾਂ ਭਾਰਤ ਨਾਲ, ਚੀਨ ਨਾਲ ਸੰਬੰਧ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਸੁਧਰਨਗੇ, ਕਿਸ ਤਰ੍ਹਾਂ ਦੇ ਹੋਣਗੇ?
ਯੂਰਪ ਦੇ ਨਾਲ ਸੰਬੰਧ ਉਹਨਾਂ ਦੇ ਬੜੀ ਜਲਦੀ ਸੁਧਰਨਗੇ, ਕਿਉਂਕਿ ਉਹ ਯੂਰਪ 'ਚ ਉਹਨਾਂ ਨੇ ਕੰਮ ਕੀਤਾ ਜਦੋਂ ਇੰਗਲੈਂਡ ਦੀ ਬੈਂਕ ਦੇ ਗਵਰਨਰ ਸੀ ਉਹ, ਤੇ ਉਹ ਸਭ ਤੋਂ ਪਹਿਲਾ ਦੌਰਾ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਇੰਗਲੈਂਡ ਅਹ ਯੂਰਪ ਦਾ ਕੀਤਾ ਸੀ। ਤੇ ਇੱਕ ਇਹ ਆਸ ਹੈ ਕਿ ਲੋਕ ਸੋਚ ਰਹੇ ਆ ਵੀ ਸ਼ਾਇਦ ਉਹ ਕੈਨੇਡਾ ਭਾਵੇਂ ਯੂਰਪੀਅਨ ਯੂਨੀਅਨ ਦਾ ਮੈਂਬਰ ਪੂਰਾ ਨਾ ਬਣੇ, ਪਰ ਮੈਂਬਰ ਵਰਗਾ ਹੀ ਉਹਨਾਂ ਦੇ ਨਾਲ ਕੋਈ ਇਹਨਾਂ ਦਾ ਸਮਝੌਤਾ ਕਰਨਗੇ ਉਹ।
ਜੀ, ਤਾਂ ਉਹਦੇ ਨਾਲ ਜਿਸ ਤਰ੍ਹਾਂ ਜਿਹੜਾ ਇਹ ਇਲੈਕਸ਼ਨ ਸੀਗਾ ਉਸ ਦੇ ਵਿੱਚ ਮੁੱਖ ਮੁੱਦੇ ਜਿਹੜੇ ਸੀਗੇ, ਜਿਸ ਤਰ੍ਹਾਂ ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਕ੍ਰਾਈਮ ਹੈ ਔਰ ਜਿਸ ਤਰ੍ਹਾਂ ਟੈਰਿਫ ਦਾ ਮਾਮਲਾ ਅਮਰੀਕਾ ਨਾਲ, ਇਹ ਸਾਰਿਆਂ ਦੇ ਉੱਤੇ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਕਿਸ ਤਰ੍ਹਾਂ ਦੀ ਲੋਕਾਂ ਨੂੰ ਕੁਝ ਰਾਹਤ ਮਿਲੇਗੀ?
ਹਾਂ, ਮੈਂ ਨਾ ਇਹ ਥੋੜ੍ਹਾ ਜਿਹਾ, ਕਿਉਂਕਿ ਆਪਣੇ ਦੇਖਣ ਵਾਲੇ ਕਈ ਪੰਜਾਬ ਤੋਂ ਹੁੰਦੇ ਨੇ, ਜਦੋਂ ਅਸੀਂ ਇੱਥੇ ਅਨਇੰਪਲੋਇਮੈਂਟ ਦੀ ਗੱਲ ਕਰਦੇ ਹਾਂ ਤਾਂ ਬੜੀ ਥੋੜ੍ਹੀ ਹੈ, ਉਹਦਾ ਆਪਾਂ ਇੰਡੀਆ ਨਾਲ ਮੁਕਾਬਲਾ ਨਹੀਂ ਕਰ ਸਕਦੇ। ਉਹ ਤਾਂ ਸਾਰੀ ਪੰਜ, ਮੈਂ ਕਿਹਾ ਪੰਜ ਜਾਂ ਛੇ ਪਰਸੈਂਟ ਵੱਧ ਤੋਂ ਵੱਧ ਹੁੰਦੀ ਇਹਨਾਂ ਦੀ। ਇਵੇਂ ਜਿਹੜੀ ਕ੍ਰਾਈਮ ਹੈ, ਕ੍ਰਾਈਮ ਉਹ ਤੁਹਾਨੂੰ ਜਿਹੜੇ ਸਟੈਟਿਸਟਿਕਸ ਨੇ ਪਾਰਟੀਆਂ ਪਾਉਂਦੀਆਂ ਨੇ, ਅਦਰਵਾਈਜ਼ ਕ੍ਰਾਈਮ ਦੀ ਕੋਈ ਵੱਡੀ ਪ੍ਰੋਬਲਮ ਨਹੀਂ ਇੱਥੇ। ਕੋਈ ਕਦੀ ਮੈਨੂੰ ਅੱਜ ਤੇ ਨਹੀਂ ਮਿਲਿਆ ਜਿਹੜਾ ਕਹਿੰਦਾ ਹੋਵੇ ਮੈਨੂੰ ਡਰ ਲੱਗਦਾ। ਅਮ ਇਹ ਸਰਵੇ ਵੀ ਆਇਆ ਸੀ ਦੋ ਹਫ਼ਤੇ ਪਹਿਲਾਂ ਹੀ ਕਿ ਜਿਹੜਾ ਐਵਰੇਜ ਕੈਨੇਡੀਅਨ ਹੈ, ਉਹਨਾਂ ਦੀ ਗ੍ਰੇਟ ਮੈਜੋਰਟੀ ਜਿਹੜੀ ਆ ਉਹ ਆਪਣੇ ਆਪ ਨੂੰ ਜਿੰਨਾ ਵੀ ਕਦੇ ਉਹਨਾਂ ਨੇ ਸੁਰੱਖਿਅਤ ਮਹਿਸੂਸ ਕੀਤਾ ਓਨਾ ਕਰਦੇ ਆ ਜਾਂ ਉਦੋਂ ਵੀ ਵੱਧ ਕਰਦੇ ਆ। ਸੋ ਇਹ ਛੋਟੀ ਛੋਟੀਆਂ ਪ੍ਰੋਬਲਮ ਨੇ, ਆਉਂਦੀਆਂ ਰਹਿੰਦੀਆਂ ਨੇ, ਉਹ 'ਤੇ ਕੰਮ ਕਰਦੇ ਨੇ, ਪਰ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਸਾਡਾ ਜਿਹੜਾ ਉਹਨਾਂ ਦੀ ਸਵੈਰਿਟੀ ਹੈ, ਉਹਨਾਂ ਦਾ ਉਹ ਕਿੰਨੀਆਂ ਸੰਗੀਨ ਨੇ। ਆਪਾਂ ਉਹਨਾਂ ਦਾ ਇੰਡੀਆ ਦੇ ਨਾਲ ਜਾਂ ਪੰਜਾਬ ਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ। ਇਹਦੇ ਵਿੱਚ ਹਰ 'ਚ ਉਹ ਤਬਦੀਲੀ ਕਰਨਗੇ, ਹਰੇਕ ਕ੍ਰਾਈਮ ਦੇ ਵਿੱਚ ਵੀ, ਉਹ 'ਚ ਜਿਹੜੇ ਕ੍ਰਿਮੀਨਲਸ ਨੂੰ ਬੇਲ ਦੇਣੀ ਨਹੀਂ ਦੇਣੀ, ਤੇ ਇਕੋਨਮੀ ਦੇ ਤਾਂ ਖੈਰ ਉਹ ਮਾਹਰ ਨੇ। ਇਮੀਗ੍ਰੇਸ਼ਨ ਦੇ ਮਾਮਲੇ 'ਚ ਉਹਨਾਂ ਨੇ ਕਾਫੀ।
ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਪ੍ਰੋਗਰਾਮ ਜਿਹੜਾ ਬਹੁਤ ਟਾਈਟ ਕੀਤਾ ਤੇ ਮੇਰੇ ਖਿਆਲ ਉਹ ਹਾਲੇ ਹੋਰ ਵੀ ਟਾਈਟ ਕਰਨਗੇ।
ਤੇ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਜਿਹੜੇ ਲੋਕ ਹੈ ਇੱਥੇ ਆਏ ਔਰ ਪਿਛਲੇ ਲੰਮੇ ਸਮੇਂ ਤੋਂ ਵਸੇ ਆ, ਔਰ ਇਹਨਾਂ ਨੇ ਜਿਹੜੇ ਬਕਾਇਦਾ ਜਿਹੜਾ ਸਾਰੇ ਚੋਣਾਂ 'ਚ ਭਾਗ ਲੈਂਦੇ ਆ, ਜਿੱਤਦੇ ਵੀ ਆ ਵੱਡੀ ਗਿਣਤੀ 'ਚ। ਇਸ ਵਾਰ ਵੀ ਰਿਕਾਰਡ ਗਿਣਤੀ 'ਚ ਜਿਹੜੀ ਹੈ ਪੰਜਾਬੀ ਜਿੱਤੇ ਹੈਗੇ ਆ, ਖਾਸ ਕਰਕੇ ਜਿਹੜੇ ਚਾਰ ਸੂਬੇ ਆ ਜਿਨ੍ਹਾਂ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਐਂਟਾਰੀਓ, ਅਲਬਰਟਾ, ਬ੍ਰਿਟਿਸ਼ ਕੋਲੰਬੀਆ ਤੇ ਕਿਊਬਿਕ, ਇਹਨਾਂ 'ਚ ਜਿੱਤੇ ਵੀ ਹੈਗੇ ਨੇ ਬਾਈ ਦੇ ਕਰੀਬ, ਜਿਹੜੇ ਪੈਂਹਠ ਤਾਂ ਲੜੇ ਸੀਗੇ, ਬਾਈ ਜਿੱਤੇ ਆ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਪ੍ਰਤੀ ਕੋਈ ਵਿਸ਼ੇਸ਼ ਤਰ੍ਹਾਂ ਦੀ ਇਹ ਜਿਹੜਾ ਵਿਵਹਾਰ ਹੈ ਉਹ ਨਜ਼ਰ ਆਏਗਾ ਦੇਖਣ ਨੂੰ ਇਸ ਸਰਕਾਰ ਵੱਲੋਂ ਕਿ ਜਾਂ ਜਿਸ ਤਰ੍ਹਾਂ ਪਹਿਲਾਂ?
ਨਹੀਂ, ਮੈਨੂੰ ਮੈਨੂੰ ਨਹੀਂ ਲੱਗਦਾ ਕੋਈ ਆਏਗੀ, ਕਿਉਂਕਿ ਜਿਹੜੇ ਬੰਦੇ ਚੁਣੇ ਨੇ, ਇਹ ਇੱਕ ਤਕਰੀਬਨ ਟ੍ਰੈਜਡੀ ਹੈ ਕਿ ਸਾਡੇ ਜਿਹੜੇ ਇੱਥੇ ਲੋਕ ਲੀਡਰ ਬਣਦੇ ਨੇ ਉਹ ਸਾਡੀ ਕਮਿਊਨਿਟੀ ਦੇ ਸਭ ਤੋਂ ਵਧੀਆ ਬੰਦੇ ਨਹੀਂ ਹੁੰਦੇ। ਇਹ ਕਿਉਂ ਤੇ ਕਿਵੇਂ ਹੁੰਦਾ ਉਹ ਵੱਖਰੀ ਗੱਲ ਹੈ। ਤੇ ਜਿਵੇਂ ਸਾਡੇ ਇੱਥੇ ਜਿੰਨੇ ਵੀ ਖੜ੍ਹੇ ਸੀ, ਖਾਸ ਕਰਕੇ ਕੰਜ਼ਰਵੇਟਿਵ ਪਾਰਟੀ ਦੇ ਸੀ, ਉਹ ਸਾਰੇ ਦੇ ਸਾਰੇ ਜਿਹੜੇ ਸੀਗੇ ਜਿਨ੍ਹਾਂ ਨੂੰ ਆਪਾਂ ਰੀਅਲ ਸਟੇਟ ਏਜੰਟ ਕਹਿੰਦੇ ਹਾਂ ਜਾਂ ਇੰਸ਼ੋਰੈਂਸ ਬ੍ਰੋਕਰ ਹੈ ਤੇ ਜਾਂ ਜਿਹੜੇ ਸੀ ਟਰੱਕਾਂ ਵਾਲੇ ਸੀ। ਤੇ ਉਹ ਜਿਹੜੇ ਬੰਦੇ ਨੇ ਇਹਨਾਂ ਦੇ ਵਿੱਚ ਕੋਈ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਸਰਕਾਰ ਦੇ ਵਿੱਚ ਜਾ ਕੇ ਉਹਨਾਂ ਨੂੰ ਕੋਈ ਵੱਡੀ ਪਾਲਿਸੀ ਚੇਂਜ ਕਰਵਾਉਣ ਨੂੰ ਕਰਨ। ਸੋ ਮੇਰੇ ਖਿਆਲ ਕੋਈ ਕੋਈ ਨਵੀਂ ਪਾਲਿਸੀ ਜਾਂ ਪੰਜਾਬ ਨੂੰ ਉਹਦੇ ਨਾਲ ਕੋਈ ਨਵਾਂ ਉਤਸ਼ਾਹ ਮਿਲਣ ਵਾਲੀ ਕੋਈ ਵੱਡੀ ਗੱਲ ਨਹੀਂ ਹੈ। ਇਸ ਲਈ ਨਹੀਂ ਕਿ ਕੈਨੇਡਾ ਨਹੀਂ ਚਾਹੁੰਦਾ, ਇਸ ਲਈ ਕਿ ਜਿਹੜੇ ਸਾਡੇ ਬਹੁਤੇ ਬੰਦੇ ਚੁਣੇ ਜਾਂਦੇ ਉਹਨਾਂ 'ਚ ਕੋਈ ਦਮ ਹੀ ਨਹੀਂ ਹੁੰਦਾ।
ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਕੋਈ ਵੱਡੀਆਂ ਤਬਦੀਲੀਆਂ ਕੋਈ ਦੇਖਣ ਨੂੰ ਮਿਲ ਸਕਦੀਆਂ?
ਬਿਲਕੁਲ, ਉਹਦੇ ਵਿੱਚ ਜਿਹੜਾ ਸਾਡਾ ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਪ੍ਰੋਗਰਾਮ ਹੈ ਉਹਨੂੰ ਉਹ ਬਿਲਕੁਲ ਹੋਰ ਟਾਈਟ ਕਰਨਗੇ। ਉਹ ਮੁੜ ਕੇ ਉੱਥੇ ਕੀ ਲਿਆਉਣਾ ਚਾਹੁੰਦੇ ਜਿੱਥੇ ਪਹਿਲਾਂ ਹੁੰਦਾ ਸੀ। ਵੱਡੀ ਜਿਹੜੇ ਲੋਕ ਆਉਣਾ ਚਾਹੁੰਦੇ ਵੱਡੀ ਵਧੀਆ ਯੂਨੀਵਰਸਿਟੀਆਂ ਦੇ ਵਿੱਚ, ਇਹ ਜਿਨ੍ਹਾਂ ਨੇ ਇੱਥੇ ਆ ਕੇ ਕਿ ਜਾਅਲੀ ਜਿਹੀ ਯੂਨੀਵਰਸਿਟੀਆਂ 'ਚ ਐਡਮਿਸ਼ਨ ਲਿਆ ਹੋਇਆ, ਜਾਅਲੀ ਡਾਕੂਮੈਂਟਾਂ ਨਾਲ, ਉਹਨੂੰ ਬੰਦ ਕਰਨਾ ਚਾਹੁੰਦੇ ਆ। ਤੇ ਜਿਹੜੇ ਇਲੀਗਲ ਇੱਥੇ ਰਹਿ ਰਹੇ ਨੇ ਉਹਨਾਂ ਨੂੰ ਡਿਪੋਰਟ ਕਰਨ ਦਾ ਵੀ ਹੋਏਗਾ। ਕਾਫੀ ਵੱਡੀ ਤਬਦੀਲੀਆਂ ਆਉਣਗੀਆਂ।
ਤੇ ਇਹ ਇਹਦੇ ਵਿੱਚ ਫਿਰ ਜਿਸ ਤਰ੍ਹਾਂ ਇਹ ਜਿਹੜੇ ਲਿਬਰਲ ਪਾਰਟੀ ਵੱਲੋਂ ਜਿੱਤੇ ਆ ਉਹ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਜਾਂ ਕੰਜ਼ਰਵੇਟਿਵ ਜਾਂ ਦੂਸਰੇ?
ਮੈਂ ਗਿਣਤੀ ਕੀਤੀ ਨਹੀਂ, ਮੇਰੇ ਖਿਆਲ 'ਚ ਹੋਵੇ ਤਾਂ ਬਰਾਬਰ ਹੀ ਹੋਵੇ, ਪਰ ਟ੍ਰਡੀਸ਼ਨਲੀ ਥੋੜ੍ਹੇ ਲਿਬਰਲ ਪਾਰਟੀ ਜ਼ਿਆਦਾ ਹੁੰਦੇ ਨੇ। ਤੇ ਜਿਵੇਂ ਜਿਹੜੀ ਮੰਟਰੀਆਲ 'ਚੋਂ ਜਿੱਤੀ ਆ ਆਪਣੀ ਕੁੜੀ, ਉਹ ਲਿਬਰਲ ਹੈ, ਉੱਥੇ ਮੇਰੇ ਕੰਜ਼ਰਵੇਟਿਵ ਕੋਈ ਵੀ ਨਹੀਂ ਆਪਣੀ ਕਮਿਊਨਿਟੀ ਦਾ। ਤੇ ਪਰ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਇਸ ਵਾਰੀ ਕਾਫੀ ਨੇ ਤੇ ਉਹ ਵੀ ਜਿੱਤੇ ਹੋਣੇ। ਮੈਂ ਇਹਨਾਂ ਦੀ ਗਿਣਤੀ ਪੂਰੀ ਕੀਤੀ ਨਹੀਂ ਕਿਹੜੀ ਪਾਰਟੀ ਦੇ ਜ਼ਿਆਦਾ ਨੇ।
ਜੀ, ਇਹ ਹੋਰ ਵੀ ਕਿਸੇ ਜਿਹੜੇ ਇਮੀਗ੍ਰੈਂਟਸ ਹੈਗੇ ਆ, ਹੋਰ ਵੀ ਕਿਸੇ ਹਿੱਸੇ ਤੋਂ ਦੁਨੀਆ ਦੇ ਜਿਹੜੇ ਆਏ ਹੋਏ ਲੋਕ, ਕਿਉਂਕਿ ਤਿਰਾਸੀ ਲੱਖ ਦੇ ਕਰੀਬ ਗਿਣਤੀ ਦੱਸਦੇ ਆ ਜਿਹੜੇ ਇੱਥੇ ਇਮੀਗ੍ਰੈਂਟਸ ਨੇ, ਉਹ ਵੀ ਜਿੱਤੇ ਆ ਜਾਂ ਸਿਰਫ ਜਿਹੜੇ ਖਾਸ ਕਰਕੇ ਪੰਜਾਬ ਨਾਲ ਸੰਬੰਧਿਤ ਜਾਂ ਇੰਡੀਆ ਨਾਲ ਸੰਬੰਧਿਤ ਹੈ, ਉਹਨਾਂ ਦੀ ਜਿੱਤ ਜ਼ਿਆਦਾ?
ਮੇਰੇ ਖਿਆਲ ਕਿਉਂਕਿ ਇੰਡੀਆ ਸ਼ਾਇਦ ਜਿਹੜਾ ਉਹਨਾਂ ਦਾ ਚਾਈਨੀਜ਼ ਤੋਂ ਬਾਅਦ ਸਭ ਤੋਂ ਜ਼ਿਆਦਾ ਗਿਣਤੀ ਇੱਥੇ ਆਪਣੇ ਸਾਊਥ ਏਸ਼ੀਆ ਵਾਲਿਆਂ ਦੀ ਆ, ਇਸ ਲਈ ਆਪਣੇ ਜ਼ਿਆਦਾ ਨੇ। ਚਾਈਨੀਜ਼ ਪੋਲਿਟਿਕਸ 'ਚ ਘੱਟ ਆਉਂਦੇ ਨੇ, ਉਹਨਾਂ ਜਿੱਤਦੇ ਨੇ ਪਰ ਉਹ ਚਾਰ ਪੰਜ ਛੇ ਦੇ ਕਰੀਬ ਹੀ ਹੁੰਦੇ ਨੇ। ਤੇ ਹੋਰ ਜਿਹੜੀਆਂ ਨੇਟਿਵ ਨੇ ਉਹ ਵੀ ਜਿੱਤੇ ਨੇ, ਜਿਹੜੇ ਬਲੈਕ ਕੈਨੇਡੀਅਨਸ ਨੇ ਉਹ ਵੀ ਨੇ। ਸੋ ਹਰੇਕ ਕਮਿਊਨਿਟੀ ਦਾ ਕੋਈ ਨਾ ਕੋਈ ਹੈ ਹੀ ਉੱਥੇ ਨੁਮਾਇੰਦਾ।
ਇਹ ਜਿਹੜੇ ਪਾਕਿਸਤਾਨ ਤੋਂ ਆਏ ਹੋਏ ਇਮੀਗ੍ਰੈਂਟਸ, ਉਹਨਾਂ ਚੋਂ ਵੀ ਕੋਈ ਜਿੱਤਿਆ?
ਹਾਂ ਮੇਰੇ ਹਾਂ ਬਿਲਕੁਲ ਜਿੱਤੇ ਨੇ ਉਹਨਾਂ ਦੇ, ਮੇਰੇ ਖਿਆਲ ਕਿੰਨੇ ਕੁ ਨੇ ਮੈਨੂੰ ਇਹ ਕਹਿਣਾ ਮੁਸ਼ਕਿਲ ਹੈ। ਹਾਂ, ਪ- ਆਪਣੀ ਜਿਹੜੀ ਪਾਕਿਸਤਾਨੀ ਓਰੀਜਨ ਵਾਲੇ ਨੇ ਕਾਫੀ, ਉਹ ਵੀ ਸਾਊਥ ਏਸ਼ੀਅਨ ਜਿੱਤੇ ਨੇ।
ਜੀ, ਤਾਂ ਚਲੋ ਇਹ ਜਿਹੜਾ ਚੀਨ ਨਾਲ ਸੰਬੰਧ ਕਿਸ ਤਰ੍ਹਾਂ ਦੇ ਹੋਣ ਦੇ ਤੁਸੀਂ ਦੇਖਦੇ ਹੋ ਕਿ ਪੋਸੀਬਿਲਿਟੀ ਹੈਗੀ?
ਚੀਨ ਦੇ ਨਾਲ ਸੰਬੰਧ ਇਹਨਾਂ ਦੇ ਉਵੇਂ ਹੀ ਹੋਣਗੇ ਜਿਵੇਂ ਯੂਰਪ ਦੇ ਨੇ, ਕਿਉਂਕਿ ਹੁਣ ਇਹ ਪੂਰੇ ਦਾ ਪੂਰਾ, ਕਿਉਂਕਿ ਅਮਰੀਕਾ ਨੇ ਇਹਨਾਂ ਨੂੰ ਇੰਨਾ ਵੱਡਾ ਧੱਕਾ ਦਿੱਤਾ ਅਹ ਜਿਹੜੀਆਂ ਪਾਬੰਦੀਆਂ ਲਗਾ ਕੇ, ਟੈਰਿਫ ਲਗਾ ਕੇ, ਤੇ ਕਹਿੰਦੇ ਹੁੰਦੇ ਦੁੱਧ ਅਹ, ਜ- ਜਲਿਆ ਤੇ ਲੱਸੀ ਨੂੰ ਵੀ ਫੂਕਾਂ ਮਾਰ ਕੇ ਪੀਂਦਾ, ਤੇ ਹੁਣ ਉਹ ਲੱਸੀ ਨੂੰ ਫੂਕਾਂ ਮਾਰ ਕੇ ਪੀਣਗੇ ਕੈਨੇਡਾ ਵਾਲੇ, ਤੇ ਉਹ ਯੂਰਪ ਦੇ ਨਾਲ ਮਿਲ ਕੇ ਚੱਲਣਗੇ। ਜਿੰਨੀਆਂ ਕੁ ਖੁੱਲ੍ਹਾਂ ਅਮਰੀਕਾ ਯੂਰਪ ਦਿੰਦਾ ਕਾਰਾਂ ਦੇ ਲਈ ਜਾਂ ਹੋਰ, ਤੇ ਉਹ ਉਹ ਉਵੇਂ ਹੀ ਕਰਨਗੇ ਉਹ।
ਤੁਸੀਂ ਜਿਸ ਤਰ੍ਹਾਂ ਆਪਣੀ ਗੱਲ ਕਰਦੇ ਆ, ਪਹਿਲਾਂ ਮੈਕਸੀਕੋ ਦਾ ਵੀ ਜ਼ਿਕਰ ਕੀਤਾ ਸੀ ਤੇ ਉੱਥੋਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਦੀ ਵੀ ਤੁਸੀਂ ਗੱਲ ਕੀਤੀ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਹੁਣ ਕੈਨੇਡਾ ਤੇ ਮੈਕਸੀਕੋ ਦੇ ਸੰਬੰਧ ਪਹਿਲਾਂ ਨਾਲੋਂ ਜ਼ਿਆਦਾ ਮਜ਼ਬੂਤ ਤੇ ਹੋਣਗੇ ਤੇ ਸੁਧਰਨਗੇ, ਹੋਰ ਵਧੀਆ ਹੋਣਗੇ?
ਅਹ ਕੈਨੇਡਾ ਤੇ ਮੈਕਸੀਕੋ ਦਾ ਆਪਸ 'ਚ ਕੋਈ ਜ਼ਿਆਦਾ ਹੈ ਨਹੀਂ, ਕਿਉਂਕਿ ਬਾਰਡਰ ਸਾਂਝਾ ਨਹੀਂ ਹੈ ਅਮਰੀਕਾ ਨਾਲ, ਦੋਨਾਂ ਦਾ ਸਾਂਝਾ, ਪਰ ਆਪਸ 'ਚ ਤੇ ਕੋਈ ਸਾਂਝਾ ਨਹੀਂ ਇਹਨਾਂ ਦਾ, ਤੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਕੋਈ ਖਾਸ ਤਬਦੀਲੀ ਆਏਗੀ।
ਤੇ ਵਾਤਾਵਰਨ ਦੀਆਂ ਜਿਹੜੀਆਂ ਤਬਦੀਲੀਆਂ ਹੈਗੀਆਂ ਹੋ ਰਹੀਆਂ, ਵਰਲਡ ਵਾਈਡ ਵਾਪਰ ਰਹੀਆਂ, ਤੁਸੀਂ ਖੁਦ ਵੀ ਵਾਤਾਵਰਨ ਪ੍ਰੇਮੀ ਹੋ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹਦੇ 'ਚ ਕਾਰਨੀ ਹੋਣਾਂ ਦੇ ਬਣਨ ਤੋਂ ਬਾਅਦ ਕੋਈ ਵੱਡੀਆਂ ਤਬਦੀਲੀਆਂ ਹੋ ਸਕਦੀਆਂ ਵਾਤਾਵਰਨ ਦੀ ਜਿਹੜੀਆਂ ਐਨਵਾਇਰਮੈਂਟ ਪਾਲਿਸੀਜ਼ ਹੈ?
ਜਿਹੜੀਆਂ ਪਿਛਲੀ ਲਿਬਰਲ ਸਰਕਾਰ ਦੀਆਂ ਪਾਲਿਸੀਜ਼ ਨੇ ਬੜੀਆਂ ਚੰਗੀਆਂ ਨੇ, ਉਹਨਾਂ ਨਾਲ ਬਹੁਤ ਫਰਕ ਪਿਆ ਸਾਡੇ। ਹਾਂ, ਜਿਵੇਂ ਕੈਨੇਡਾ ਦੇ ਅਮਰੀਕਾ ਦੇ ਵਿੱਚ ਜਿਹੜੀਆਂ ਨਵੀਆਂ ਕਾਰਾਂ, ਉਹਨਾਂ 'ਚੋਂ ਸਿਰਫ ਕੋਈ ਅੱਠ ਪਰਸੈਂਟ ਇਲੈਕਟ੍ਰਿਕ ਕਾਰਾਂ ਹੁੰਦੀਆਂ, ਤੇ ਕੈਨੇਡਾ ਦੇ ਵਿੱਚ ਮੇਰੇ ਖਿਆਲ ਨੰਬਰ ਤਕਰੀਬਨ ਵੀਹ ਦੇ ਪਰਸੈਂਟ ਦੇ ਕਰੀਬ ਹੈ। ਤੇ ਦੋ ਸਾਡੇ ਪ੍ਰੋਵਿੰਸ ਨੇ, ਬ੍ਰਿਟਿਸ਼ ਕੋਲੰਬੀਆ ਤੇ ਕੁਬੈਕ, ਉਹ ਅ, ਪੂਰੇ ਉੱਤਰੀ ਅਮਰੀਕਾ 'ਚ ਸਭ ਤੋਂ ਵੱਧ ਨੇ, ਉਹ ਪੱਚੀ ਤੋਂ ਵੀ ਉੱਪਰ ਨੇ ਉਹਨਾਂ ਦੀ ਪਰਸੈਂਟੇਜ। ਤੇ ਉਹ ਕੈਲੀਫੋਰਨੀਆ ਪਹਿਲਾਂ ਸਭ ਤੋਂ ਅੱਗੇ ਹੁੰਦਾ ਸੀ, ਉਹ ਕੈਲੀਫੋਰਨੀਆ ਤੋਂ ਅੱਗੇ ਨੇ। ਇਵੇਂ ਹੀਟ ਪੰਪ ਲਗਾਉਣ 'ਚ, ਸੋਲਰ ਪੈਨਲ ਦੀਆਂ, ਸੋ ਉਹ ਪਾਲਿਸੀ ਪਹਿਲਾਂ ਚੱਲ ਰਹੀਆਂ ਸੀ, ਕਾਰਨੀ ਉਹਨਾਂ ਨੂੰ ਮਜ਼ਬੂਤ ਕਰਨਗੇ, ਹੋਰ ਨਵੀਆਂ ਵੀ ਇੰਟਰੋਡਿਊਸ ਕਰਨਗੇ, ਕਿਉਂਕਿ ਜਿਹੜੀ ਕਾਰਨੀ ਦੀ ਮੁਹਾਰਤ ਹੈ ਉਹ ਇੱਕ ਦੁਨੀਆ ਦੇ ਸਭ ਤੋਂ ਵਧੀਆ ਜਿਹੜੇ ਇਕੋਨੋਮਿਸਟ ਉਹੀ ਨਹੀਂ ਇਕੱਲੇ, ਉਹ ਇਕੋਨੋਮਿਸਟ ਜਿਹੜੇ ਕਿ ਕਲਾਈਮੇਟ ਚੇਂਜ ਦਾ ਜਿਹੜਾ ਖਤਰਾ ਸਾਡੀ ਅਰਥਚਾਰੇ ਨੂੰ ਹੈ ਉਹਨੂੰ ਉਹ ਚੰਗੀ ਤਰ੍ਹਾਂ ਸਮਝਦੇ ਨੇ, ਤੇ ਅਰਥਚਾਰੇ ਨੂੰ ਕਿਵੇਂ ਪ੍ਰੋਟੈਕਟ ਕਰਨਾ ਕਲਾਈਮੇਟ ਚੇਂਜ ਤੋਂ, ਮੈਂ ਇਹ ਉਹਨਾਂ ਦੀ ਮੁਹਾਰਤ ਹੈ, ਤੇ ਇਹਦੇ ਵਿੱਚ ਉਹ ਨੈਚੁਰਲ ਹੈ ਕਿ ਉਹ ਆਪਣੀਆਂ ਕਾਫੀ ਪਾਲਿਸੀਜ਼ ਲੈ ਕੇ ਆਉਣਗੇ।
ਤੇ ਇਹ ਢਿੱਲੋਂ, ਜਿਹੜੀ ਐਨਡੀਪੀ ਹੈ, ਨਿਊ ਡੈਮੋਕ੍ਰੈਟਿਕ ਪਾਰਟੀ, ਇਸ ਦੀ ਇੰਨੀ ਮਾੜੀ ਹਾਲਤ ਕਿਉਂ ਹੋਈ ਹੈ ਔਰ ਉਹਨਾਂ ਦੇ ਪ੍ਰਧਾਨ ਨੂੰ ਵੀ ਅਸਤੀਫਾ ਦੇਣਾ ਪਿਆ, ਜਗਮੀਤ ਸਿੰਘ ਨੂੰ?
ਹਾਂ, ਮੈਂ ਜਿਵੇਂ ਦੱਸਿਆ ਨਾ, ਇਹ ਦੋ ਘੋੜਿਆਂ ਦੀ ਰੇਸ ਬਣ ਗਈ ਬਾਅਦ ਦੇ ਵਿੱਚ ਕਿ ਉਹ ਚਾਹੁੰਦੇ, ਬਹੁਤ ਸਾਰੇ ਐਨਡੀਪੀ ਦੇ ਸਪੋਰਟਰ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੀ ਜਿਹੜੀ ਵੋਟ ਹੈ ਉਹ ਜ਼ਾਇਆ ਹੋਵੇ। ਉਹਨਾਂ 'ਚੋਂ ਬਹੁਤਿਆਂ ਨੇ ਵੋਟਾਂ ਪਾਈਆਂ ਲਿਬਰਲਸ ਨੂੰ, ਕਈ ਕੰਜ਼ਰਵੇਟਿਵ ਨੂੰ ਗਈਆਂ, ਤੇ ਮੇਰੇ ਖਿਆਲ ਟੈਂਪਰੇਰੀ ਹੈ। ਜਦੋਂ ਇਹ ਅਸੀਂ ਜਿਹੜੇ ਹਾਲਾਤ ਵਿੱਚੋਂ ਲੰਘ ਰਹੇ ਹਾਂ, ਇਹ ਕੋਈ ਸਧਾਰਨ ਹਾਲਾਤ ਨਹੀਂ। ਸੋ ਜਦੋਂ ਵੀ ਇਹਨੂੰ ਠੱਲ ਪੈ ਗਈ, ਜਦੋਂ ਮੁੜ ਕੇ ਚੋਣਾਂ ਹੋਣਗੀਆਂ ਤੇ ਐਨਡੀਪੀ ਵਾਲੇ ਵਾਪਸ ਆ ਜਾਣਗੇ।
ਤੇ ਇਸ ਦੇ ਨਾਲ ਜੇ, ਕਿਉਂਕਿ ਪੰਜਾਬੀਆਂ ਨੂੰ ਬਹੁਤ ਮਹਿਸੂਸ ਹੁੰਦਾ ਹੈ ਕਿ ਉੱਥੇ ਇੱਕ ਜਿਹੜਾ ਸਿੱਖ ਚਿਹਰਾ ਸੀਗਾ, ਉਸ ਪਾਰਟੀ ਦਾ ਮੁੱਖ ਆਗੂ ਸੀਗਾ, ਤੇ ਉਹਦੀ ਇਸ ਤਰ੍ਹਾਂ ਹਾਰ ਨੂੰ ਉਹ ਜਿਸ ਤਰ੍ਹਾਂ ਦੇਖ ਰਹੇ ਹੈ, ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਫਿਰ ਇਹ ਪਾਰਟੀ ਇਸ ਤਰ੍ਹਾਂ ਹੀ ਉੱਭਰ ਆਏਗੀ?
ਹਾਂ, ਜਦੋਂ ਥਰਡ ਮਤਲਬ ਉਹਨਾਂ ਦਾ ਸਟੇਟਸ ਹੁੰਦਾ, ਉਹਨਾਂ ਦੀਆਂ ਤਕਰੀਬਨ ਤੀਹ ਤੋਂ ਲੈ ਕੇ ਚਾਲੀ ਦੇ ਕਰੀਬ ਸੀਟਾਂ ਹੁੰਦੀਆਂ ਨੇ, ਖਾਸ ਕਰਕੇ ਵੈਨਕੂਵਰ ਬੀਸੀ ਦੇ ਵਿੱਚੋਂ ਦੋ ਚਾਰ ਇੱਥੋਂ ਹੁੰਦੀਆਂ, ਪਰ ਉਹ ਸਾਰੇ ਇਸ ਵਾਰੀ ਹਾਰ ਗਏ। ਕੋ ਇਸ ਲਈ ਨਹੀਂ ਹਾਰੇ ਕਿ ਉਹ ਉਹਨਾਂ ਦੇ ਲੋਕ ਖਿਲਾਫ ਹੋ ਗਏ। ਲੋਕ ਰਿਸਕ ਨਹੀਂ ਸੀ ਲੈਣਾ ਚਾਹੁੰਦੇ ਵੀ ਜੇ ਅਸੀਂ ਐਨਡੀਪੀ ਨੂੰ ਪਾਵਾਂਗੇ ਤਾਂ ਉਹ ਹੋਗਾ ਤਾਂ ਮੁੜ ਕੇ ਕੰਜ਼ਰਵੇਟਿਵ ਨਾਲ ਜਿੱਤ ਜਾਣ, ਤੇ ਉਹਨਾਂ ਨੇ ਜਿਹੜੀਆਂ ਸੀਟਾਂ, ਜਿਹੜੀਆਂ ਬਹੁਤੀਆਂ ਜਿਹੜੀਆਂ ਵੋਟਾਂ ਸੀ ਆਪਣੀਆਂ, ਉਹ ਲਿਬਰਲ ਪਾਰਟੀ ਨੂੰ ਪਾਈਆਂ।
ਪਰ ਢਿੱਲੋਂ, ਜਿਹੜੇ ਸਰਵੇ ਆ ਰਹੇ ਸੀ ਉਹਨਾਂ 'ਚ ਤਾਂ ਕੰਜ਼ਰਵੇਟਿਵ ਨੂੰ ਇੱਕ ਸੌ ਵੀਹ ਸੀਟਾਂ ਦੇ ਨੇੜੇ ਤੇੜੇ ਜਾਂ ਇੱਕ ਸੌ ਪੱਚੀ ਸੀਟਾਂ ਦਿਖਾਏ ਗਏ, ਪਰ ਉਹ ਉਸ ਉਸ ਨਾਲ ਤੋਂ ਬਹੁਤ ਹੀ ਵੱਧ ਲੈ ਗਏ ਉਹਨਾਂ ਦੀ ਇੰਨੀ ਪਰਫਾਰਮੈਂਸ ਦੇ ਸੁਧਾਰ ਦੀ। ਕੀ ਤੁਹਾਨੂੰ ਲੱਗਦਾ ਕਿ ਜਿਹੜੀ ਐਂਟੀ ਇਨਕੰਬੈਂਸੀ ਵੋਟ ਸੀ ਉਸਨੇ ਵੀ ਕੰਮ ਕੀਤਾ?
ਉਹ ਤਾਂ ਬਿਲਕੁਲ ਸੀ ਹਨਾ, ਦਸਾਂ ਸਾਲਾਂ ਤੋਂ ਬਾਅਦ ਉਹ ਇੱਕ ਫੈਕਟਰ ਤਾਂ ਹੁੰਦਾ ਹੀ ਹੈ, ਪਰ ਨਾਲੇ ਜਿਹੜਾ ਇਹ ਪਹਿਲੀ ਵਾਰ ਹੀ ਹੋਇਆ ਬਹੁਤ ਦੇਰ ਬਾਅਦ ਕਿ ਜਿਹੜੀ ਐਨਡੀਪੀ ਆ ਉਹਦੀ ਵੋਟ ਇੰਨੀ ਘੱਟ ਗਈ ਹੋਵੇ। ਸੋ ਇਸ ਲਈ ਤੁਹਾਨੂੰ ਵੋਟਾਂ ਨੂੰ ਕਿ ਵੋਟਾਂ ਕਿੰਨੀਆਂ ਹੋਣ ਤੇ ਉਹਦੀਆਂ ਸੀਟਾਂ ਕਿੰਨੀਆਂ ਬਣਨਗੀਆਂ, ਜਿਹੜਾ ਉਹ ਇੱਕ ਕੈਲਕੂਲਸ ਹੈ, ਉਹਨਾਂ ਕੋਲ ਮਾਡਲ ਹੈ ਨਹੀਂ ਸੀ, ਉਹ ਫਿਰ ਇਸ ਲਈ ਗਲਤ ਰਿਹਾ। ਤੇ ਅਦਰਵਾਈਜ਼ ਪਰਸੈਂਟੇਜ ਵਾਈਜ਼ ਹਾਂ, ਪਹਿਲਾਂ ਲਿਬਰਲ ਬਹੁਤ ਅੱਗੇ ਲੰਘ ਗਏ ਸੀ, ਉਦੋਂ ਛਿਆਲੀ ਸੰਤਾਲੀ ਤੇ ਪਹੁੰਚ ਗਏ ਸੀ, ਤੇ ਪਰ ਹੌਲੀ ਹੌਲੀ ਜਦੋਂ ਟਾਈਮ ਲੰਘਦਾ ਗਿਆ ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਨੇ ਆ, ਉਹਨਾਂ ਦਾ ਬੜਾ ਅਗਰੈਸਿਵ ਕੈਂਪੇਨ ਹੁੰਦਾ, ਈਵਨ ਝੂਠ ਬੋਲਣਾ ਵੀ ਉਹਨਾਂ ਲਈ ਆਮ ਗੱਲ ਹੈ। ਜਿਵੇਂ ਇੰਡੀਆ ਵਾਲਾ ਕੈਂਪੇਨ ਚਲਾਉਂਦੇ ਆ ਉਹ, ਮਾੜੀ ਜਿਹੀ ਗੱਲ ਹੋ ਗਈ ਉਹਨੂੰ ਬਣਾ ਵਧਾ ਚੜ੍ਹਾ ਕੇ, ਡਰਾ ਡਰਾ ਕੇ, ਤੇ ਜਿਵੇਂ ਕਾਰਬਨ ਟੈਕਸ ਦੀ ਆ, ਬੜਾ ਝੂਠ ਉਹਨਾਂ ਦਾ, ਜਿੰਨੇ ਉਹਨਾਂ ਦੇ ਉਹ ਨੇ ਝੂਠ ਨੇ। ਕਲਾਈਮੇਟ ਚੇਂਜ ਤੇ ਉਹ ਉਹਦੇ ਖਿਲਾਫ ਨੇ ਵੀ ਕਲਾਈਮੇਟ ਚੇਂਜ ਨਾਂ ਦੀ ਕੋਈ ਚੀਜ਼ ਨਹੀਂ ਹੈ। ਸੋ ਜਦੋਂ ਤੁਹਾਡੀਆਂ ਇੱਦਾਂ ਦੀਆਂ ਪਾਲਿਸੀਜ਼ ਹੋਣ ਤੇ ਤੁਸੀਂ ਲੋਕਾਂ ਨੂੰ ਇੱਕ ਕਿਸਮ ਦੇ ਨਾਲ ਗੁੰਮਰਾਹੀ ਕਰਨਾ ਹੁੰਦਾ ਤੇ ਉਹ ਹੋ ਜਾਏਗਾ, ਪਰ ਕੋਈ ਉਹ ਏਡੀ ਵੱਡੀ ਗੱਲ ਨਹੀਂ ਹੈ ਕਿ ਉਹਨਾਂ ਦਾ ਹੈ। ਠੀਕ ਹੈ, ਇਹ ਇੱਕ ਬਹੁਤ ਵੱਡੀ ਅਲਾਈਨਮੈਂਟ ਹੋਈ ਹੈ, ਇਹ ਓਨਾ ਦੇਰ ਜਾਰੀ ਰਹੇਗੀ ਜਿੰਨਾ ਚਿਰ ਟਰੰਪ ਵਾਲਾ ਮਸਲਾ ਖਾਲੀ ਨਹੀਂ ਹੁੰਦਾ ਤੇ ਦੁਨੀਆ ਦੇ ਵਿੱਚ ਕੋਈ ਨਵੀਂ ਤਰ੍ਹਾਂ ਦਾ ਕੋਈ ਆਰਡਰ ਜਿਹੜਾ ਬਣਦਾ ਨਹੀਂ।
ਤੇ ਢਿੱਲੋਂ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਖਾਸ ਕਰਕੇ ਤਿੰਨ ਪਾਰਟੀਆਂ, ਜਿਹੜੀ ਇਹ ਕਿਊ ਬੀ ਹੈ ਔਰ ਐਨ ਡੀ ਪੀ ਹੈ ਤੇ ਗ੍ਰੀਨ ਹੈ, ਇਹਨਾਂ ਦੀਆਂ ਲਗਭਗ ਅਠਾਰਾਂ ਪਰਸੈਂਟ ਦੇ ਕਰੀਬ ਤਿੰਨਾਂ ਦੀਆਂ ਵੋਟਾਂ ਘਟੀਆਂ। ਤੇ ਉਹ ਇਕੱਲੇ ਇੱਕ ਪਾਸੇ ਨੂੰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਵੋਟਰ ਇਹ ਸੋਚਦਾ ਸੀ ਕਿ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ ਜਾਂ ਲਿਬਰਲ ਪਾਰਟੀ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਉਸ ਦੀ ਥਾਂ ਤੇ ਉਹ ਵੋਟਾਂ ਜਿਹੜੀਆਂ ਦੋਨਾਂ ਪਾਸੇ ਨੂੰ ਗਈਆਂ, ਕੰਜ਼ਰਵੇਟਿਵ ਨੂੰ ਵੀ ਮਿਲੀਆਂ ਜਿਹੜੀਆਂ ਵੋਟਾਂ ਇਹਨਾਂ ਦੀਆਂ ਘਟੀਆਂ ਤੇ ਉਹ ਲਿਬਰਲ ਨੂੰ ਵੀ ਮਿਲੀਆਂ।
ਬਿਲਕੁਲ, ਕਿਉਂਕਿ ਇੱਕੋ ਤਰ੍ਹਾਂ ਦੇ ਨਹੀਂ ਹੁੰਦੇ। ਐਨ ਡੀ ਪੀ ਦੇ ਸਪੋਰਟਰ ਦੇ ਵਿੱਚ ਵੀ ਕਈ ਕੈਟੇਗਰੀਜ਼ ਨੇ, ਗ੍ਰੀਨ ਦੇ ਵਿੱਚ ਵੀ ਕਾਫੀ ਕੈਟੇਗਰੀਜ਼ ਨੇ। ਸੋ ਮੈਂ ਕਿਹਾ ਜਿਹੜੀਆਂ ਉਹਨਾਂ ਦੀਆਂ ਘਟੀਆਂ ਤਕਰੀਬਨ ਤੇਰਾਂ ਚੌਦਾਂ ਪਰਸੈਂਟ ਘਟੀਆਂ ਐਨ ਡੀ ਪੀ ਦੀਆਂ ਤੇ ਤਿੰਨ ਚਾਰ ਪਰਸੈਂਟ ਘਟੀਆਂ ਨੇ ਗ੍ਰੀਨ ਦੀਆਂ, ਤੇ ਰਲਾ ਕੇ ਉਹਨਾਂ ਵਿੱਚੋਂ ਜਿਵੇਂ ਤੁਸੀਂ ਕਹਿ ਰਹੇ ਹੋ
ਅਠਾਰਾਂ ਕੁ ਪਰਸੈਂਟ ਦੇ ਕਰੀਬ ਬਣ ਜਾਂਦੀਆਂ ਤਿੰਨਾਂ ਦੀਆਂ।
ਮੇ ਬਾਰਾਂ ਕੁ ਪਰਸੈਂਟ ਟੋਟਲ ਮਿਲਾ ਕੇ ਲਿਬਰਲ ਨੂੰ ਗਈਆਂ ਨੇ ਤੇ ਇੰਨੀਆਂ ਕਿ ਗਿਆਰਾਂ ਕੁ ਪਰਸੈਂਟ ਉਹ ਉਹ ਜਿਹੜੀਆਂ ਨੇ ਕੰਜ਼ਰਵੇਟਿਵ ਨੂੰ ਗਈਆਂ ਨੇ ਜਾਂ।
ਤਾਂ ਉਹਦੇ ਵਿੱਚ ਢਿੱਲੋਂ ਜਿਹੜੀ ਗ੍ਰੀਨ ਪਾਰਟੀ ਹੈ, ਇਹ ਵੀ ਬੜੀ ਪੁਰਾਣੀ ਪਾਰਟੀ ਹੈ, ਪਰ ਐਨਵਾਇਰਮੈਂਟਲੀ ਕੰਮ ਵੀ ਕਰਦੀ ਹੈ, ਪਰ ਕਿਸ ਤਰ੍ਹਾਂ ਉਹਨਾਂ ਨੂੰ ਇੰਨਾ ਕਿੱਦਾਂ ਪਿੱਛੇ ਉਹ ਕਾਫੀ?
ਹਾਂ, ਉਹ ਬੜੀ ਛੋਟੀ ਪਾਰਟੀ ਆ, ਉਹਨਾਂ ਦੇ ਇੱਕ ਜਾਂ ਦੋ ਐਮਪੀ ਹੁੰਦੇ ਨੇ। ਮੇਰੇ ਹੁਣ ਇਸ ਵਾਰੀ ਇੱਕ ਰਹਿ ਗਿਆ, ਪਿਛਲੀ ਵਾਰੀ ਦੋ ਜਾਂ ਤਿੰਨ ਸੀਗੇ। ਤੇ ਉਹਨਾਂ ਦਾ ਕੈਨੇਡਾ ਦੇ ਵਿੱਚ ਕੋਈ ਏਡਾ ਵੱਡਾ ਬੇਸ ਨਹੀਂ ਹੈ। ਹਾਂ, ਉਹ ਐਨਵਾਇਰਮੈਂਟ ਨੂੰ ਮੁੱਖ ਰੱਖ ਕੇ ਕੰਮ ਕਰਦੇ ਆ। ਯੂਰਪ 'ਚ ਉਹਨਾਂ ਦੀ ਬਹੁਤ ਵੱਡੀਆਂ ਨੇ ਪਾਰਟੀਆਂ ਤੇ ਅਮਰੀਕਾ ਕੈਨੇਡਾ ਦੇ ਵਿੱਚ ਉਹਨਾਂ ਦਾ ਬਾਹਲਾ ਸਕੋਪ ਨਹੀਂ ਹੈ।
ਢਿੱਲੋਂ ਜੀ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਹੋਰ ਤੁਸੀਂ ਕੋਈ ਓਵਰਆਲ ਜਿਹੜੀ ਸਾਰੀ ਸਿਚੁਏਸ਼ਨ ਬਣ ਕੇ ਉੱਭਰੀ ਹੈਗੀ ਹੈ, ਉਹਦੇ ਚ ਕੁਝ ਕਹਿਣਾ ਚਾਹੋ ਤੇ?
ਮੇਰੇ ਖਿਆਲ ਇਹ ਕੁੱਲ ਮਿਲਾ ਕੇ ਪੂਰੀ ਦੁਨੀਆ ਦੇ ਲਈ ਚੰਗੀ ਇਹ ਚੋਣ ਸੀ, ਕਿਉਂਕਿ ਜਿਹੜਾ ਕਲਾਈਮੇਟ ਦਾ ਮੁੱਦਾ, ਸਾਡਾ ਜਲਵਾਯੂ ਤਬਦੀਲੀ ਦਾ ਮੁੱਦਾ, ਉਹ ਕਿਸੇ ਇੱਕ ਕੰਟਰੀ ਦਾ, ਇੱਕ ਪਾਰਟੀ ਦਾ ਨਹੀਂ। ਜਿਵੇਂ ਪੰਜਾਬ ਦੇ ਵਿੱਚ ਹਾਲੇ ਅਪ੍ਰੈਲ ਮਹੀਨਾ ਤੇ ਉੱਥੇ ਟੈਂਪਰੇਚਰ ਤਰਤਾਲੀ ਡਿਗਰੀ ਹੋਇਆ ਫਿਰਦਾ ਤੇ ਲੋਕਾਂ ਨੂੰ ਮੌਸਮ ਮੌਸਮੀ ਵਿਭਾਗ ਵੱਲੋਂ ਇਹ ਚੇਤਾਵਨੀ ਦਿੱਤੀ ਜਾਂਦੀ ਆ, ਦੇਈ ਗਈ ਅੱਜ ਤੇ ਕੱਲ੍ਹ 'ਚ ਬਈ ਤੁਸੀਂ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਬਾਹਰ ਨਹੀਂ ਨਿਕਲਣਾ। ਤੇ ਜਦੋਂ ਟੈਂਪਰੇਚਰ ਇੰਨਾ ਹਾਈ ਹੁੰਦਾ ਤਾਂ ਸਾਰਾ ਸਾਡਾ ਗਲੋਬਲ ਵਾਰਮਿੰਗ ਨਾਲ ਜੁੜਿਆ ਹੋਇਆ, ਉਹ ਗਲੋਬਲ ਵਾਰਮਿੰਗ ਜਿਹੜਾ ਸਾਡੀ ਇਕੋਨਮੀ ਨਾਲ ਜੁੜਿਆ ਹੋਇਆ ਤੇ ਅਸੀਂ ਉਹਦਾ ਔਰ ਸਾਰਾ ਕਲਾਈਮੇਟ ਚੇਂਜ ਪੰਜਾਬ ਦਾ ਵੱਖ ਨਹੀਂ ਕੈਨੇਡਾ ਨਾਲੋਂ। ਜੇ ਇੱਥੇ ਨੁਕਸਾਨ ਹੁੰਦਾ ਉਹਦਾ ਨੁਕਸਾਨ ਪੰਜਾਬ 'ਚ ਪਹੁੰਚੇਗਾ ਤੇ ਜੇ ਇੱਥੇ ਕੋਈ ਚੰਗਾ ਕੰਮ ਹੁੰਦਾ ਉਹਦਾ ਜਿਹੜਾ ਭਲਾ ਪੰਜਾਬ 'ਚ ਪਹੁੰਚੇਗਾ। ਸੋ ਮੇਰੇ ਖਿਆਲ ਇਹ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਤੇ ਦੁਨੀਆ ਦੇ ਹਰ ਲੋਕਾਂ ਲਈ ਇਹ ਬੜੀ ਵੱਡੀ ਗੱਲ ਹੈ ਕਿ ਜਿਹੜੀਆਂ ਕਲਾਈਮੇਟ ਪਾਲਿਸੀਜ਼ ਨੇ ਪੁਰਾਣੀ ਗੌਰਮੈਂਟ ਦੀਆਂ, ਜਿਹੜੀਆਂ ਕਿ ਦੁਨੀਆ 'ਚ ਜਿਹੜੀਆਂ ਸਭ ਤੋਂ ਵਧੀਆ ਪਾਲਿਸੀਜ਼ ਉਹਨਾਂ ਨੂੰ ਗਿਣਦੇ ਆ, ਉਹ ਜਾਰੀ ਰਹਿਣਗੀਆਂ ਤੇ ਇਹਦੀ ਸਾਨੂੰ ਲੋੜ ਵੀ ਹੈ, ਕਿਉਂਕਿ ਸਾਡੀ ਜਿਹੜੀ ਧਰਤੀ ਹੈ ਉਹ ਤਕਰੀਬਨ ਜ਼ਰਾ ਜ਼ਰਾ ਕਰਕੇ ਮਰ ਰਹੀ ਹੈ।
ਇੱਥੇ ਹੀ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਸ ਸਾਰੀ ਗੱਲਬਾਤ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ, ਤੁਹਾਡੀ ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੰਡੂ ਸਾਹਿਬ, ਤੁਹਾਡਾ ਵੀ ਧੰਨਵਾਦ ਤੇ ਸੁਣਨ ਵਾਲਿਆਂ ਦਾ ਵੀ।